DNTV Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਹਰਪਾਲ ਲਾਡਾ ਤੇ ਅੱਜ ਅਸੀਂ ਫਿਰ ਇੱਕ ਵਾਰ ਪਹੁੰਚੇ ਹਾਂ ਵੈਦ ਰੂਬਲ ਜੀ ਦੇ ਕੋਲ, ਕਿਉਂਕਿ ਜਿਹੜਾ ਇਹਨਾਂ ਦਾ ਸਲੋਗਨ ਆ ਦੇਸੀ ਖਾਓ, ਰੋਗ ਭਜਾਓ ਤੇ ਤੰਦਰੁਸਤੀ ਪਾਓ, ਉਸ ਦੇ ਤਹਿਤ ਹੀ ਅੱਜ ਅਸੀਂ ਵੈਦ ਸਾਹਿਬ ਨਾਲ ਗੱਲਬਾਤ ਕਰਾਂਗੇ, ਕਿਉਂਕਿ ਬੱਚੇ ਤੋਂ ਲੈ ਕੇ ਜਿਹੜਾ ਬਜ਼ੁਰਗ ਤੱਕ ਅੱਜ ਕੱਲ੍ਹ ਕਿਸੇ ਨਾ ਕਿਸੇ ਸਮੱਸਿਆ ਨਾਲ ਜਿਹੜਾ ਪੀੜਤ ਆ, ਕਿਸੇ ਨਾ ਕਿਸੇ ਬਿਮਾਰੀ ਨਾਲ ਉਹ ਪੀੜਤ ਆ। ਤੇ ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਪੇਟ ਦੀਆਂ ਸਮੱਸਿਆਵਾਂ ਤੇ ਲੀਵਰ ਦੀਆਂ ਜਿਹੜੀ ਪ੍ਰੋਬਲਮ ਜਿਹੜੀ ਆਉਂਦੀ ਆ, ਉਹਨਾਂ ਬਾਰੇ ਇਹਨਾਂ ਤੋਂ ਅਸੀਂ ਦੇਸੀ ਜਿਹੜਾ ਨੁਸਖਾ ਆ ਲੈ ਕੇ ਤੇ ਤੁਹਾਡੇ ਤੱਕ ਪਹੁੰਚਦਾ ਕਰਾਂਗੇ। ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਜਿਹੜਾ ਤੁਹਾਡਾ ਸਵਾਲ ਹੈ ਬਹੁਤ ਵਧੀਆ। ਸੋ ਇਹ ਸਵਾਲ ਜਿਹੜਾ ਹੈਗਾ ਕਿ ਲੀਵਰ ਦੇ ਰੋਗ ਤੇ ਪੇਟ ਦੀਆਂ ਸਮੱਸਿਆਵਾਂ, ਇਹਦੇ ਨਾਲ ਹੀ ਸਾਰਾ ਰਿਲੇਟਡ ਹੈ, ਕਿਉਂਕਿ ਖਾਣਾ ਪੀਣਾ ਸਾਡਾ ਸਾਰਾ ਬਜ਼ਾਰੀ ਹੋ ਗਿਆ ਤੇ ਖਾਣਾ ਪੀਣਾ ਸਾਰਾ ਡੁਪਲੀਕੇਟ ਹੋ ਗਿਆ। ਦੇਸੀ ਘਿਓ ਖਾਂਦੇ ਆ ਉਹ ਵੀ ਡੁਪਲੀਕੇਟ, ਮੱਖਣ ਖਾਂਦੇ ਆ ਉਹ ਵੀ ਡੁਪਲੀਕੇਟ, ਦੁੱਧ ਪੀਂਦੇ ਆ ਉਹ ਵੀ ਡੁਪਲੀਕੇਟ। ਜੇ ਅਸੀਂ ਹੋਰ ਚੀਜ਼ਾਂ ਖਾਂਦੇ ਆ ਤੇ ਉਹ ਸਾਨੂੰ ਹਜਮ ਨਹੀਂ ਹੁੰਦੀਆਂ, ਕਿਉਂਕਿ ਅੱਜ ਦੇ ਜ਼ਮਾਨੇ ਦੇ ਵਿੱਚ ਕਣਕ ਲੋਕਾਂ ਨੂੰ ਹਜਮ ਨਹੀਂ ਹੋ ਰਹੀ। ਅੱਜ ਬਹੁਤ ਲੋਕ ਮੇਰੇ ਕੋਲ ਪੇਸ਼ੈਂਟ ਆਉਂਦੇ ਆ ਜਿਹੜੇ ਕਹਿੰਦੇ ਜੀ ਕਿ ਰੋਟੀ ਖਾਧੀ ਨੂੰ 20 ਸਾਲ ਹੋ ਗਏ, ਕਿਉਂਕਿ ਸਿਸਟਮ ਹੀ ਇੰਨਾ ਕਮਜ਼ੋਰ ਹੋ ਚੁੱਕਾ, ਇਮਿਊਨ ਸਿਸਟਮ, ਪੇਟ ਦਾ ਨਰਵਸ ਸਿਸਟਮ, ਇਮਿਊਨ ਸਿਸਟਮ ਕਮਜ਼ੋਰ ਹੋ ਗਿਆ ਕਿ ਉਹ ਗਲੂਟਨ ਜਿਹੜਾ ਆਟੇ ਦੇ ਵਿੱਚ, ਕਣਕ ਦੇ ਆਟੇ 'ਚ ਗਲੂਟਨ ਹੁੰਦੀ ਹੈ, ਉਹਨੂੰ ਹਜਮ ਹੀ ਨਹੀਂ ਕਰ ਪਾਉਂਦਾ, ਉਹਦੇ ਨਾਲ ਪੇਟ ਦੇ ਵਿੱਚ ਅਲਰਜੀ ਹੋ ਜਾਂਦੀ ਹੈ। ਸੋ ਕਈ ਭੈਣ ਭਰਾ ਬੱਚੇ ਜਿਹੜੇ ਉਹ ਕਹਿੰਦੇ ਜੀ ਅਸੀਂ ਥੋੜ੍ਹਾ ਜਿਹਾ ਖਾਂਦੇ ਹਾਂ, ਪੇਟ ਸਾਡਾ ਭਰ ਜਾਂਦਾ, ਪੇਟ ਫੁੱਲ ਜਾਂਦਾ, ਬਲੋਟਿੰਗ ਹੋ ਜਾਂਦੀ ਹੈ, ਜਾਂ ਪੇਟ ਦੇ ਵਿੱਚ ਗੈਸ ਬਣੀ ਰਹਿੰਦੀ ਹੈ। ਕਈਆਂ ਦਾ ਲਿਵਰ ਫੈਟੀ ਹੋ ਗਿਆ, ਕਈਆਂ ਨੂੰ ਲਿਵਰ ਫੈਟੀ ਦੇ ਨਾਲ ਲਿਵਰ ਸਰੋਸਿਸ ਹੋ ਗਿਆ, ਜਾਂ ਲਿਵਰ ਸਰੋਸਿਸ ਦੇ ਨਾਲ ਨਾਲ ਹੋਰ ਲਿਵਰ ਨਾਲ ਰਿਲੇਟਡ ਪ੍ਰੋਬਲਮ ਆਉਣੀਆਂ ਸ਼ੁਰੂ ਹੋ ਗਈਆਂ। ਬਹੁਤ ਭਾਈ ਜਿਹੜੇ ਸ਼ਰਾਬ ਪੀਂਦੇ ਆ, ਉਹਨਾਂ ਦਾ ਲਿਵਰ ਖਰਾਬ ਹੋ ਗਿਆ, ਲਿਵਰ ਸੁੱਜ ਗਿਆ। ਬਹੁਤ ਬੀਬੀਆਂ ਭੈਣਾਂ ਜਿਨ੍ਹਾਂ ਦੇ ਅੱਜ ਕੱਲ੍ਹ ਲਿਵਰ ਸੁੰਗੜ ਰਹੇ ਆ, ਲਿਵਰ ਸੁੰਗੜਨ ਕਰਕੇ ਹੈਪਾਟਾਈਟਿਸ A, B, C ਦੀ ਬਿਮਾਰੀ, ਜਿਹਨੂੰ ਪੀਲੀਆ ਕਹਿ ਦਿੰਦੇ ਆ, ਕਾਲਾ ਪੀਲੀਆ ਕਹਿ ਦਿੰਦੇ ਆ, ਜੌਂਡਸ ਕਹਿ ਦਿੰਦੇ ਆ, ਜਾਂ ਇਹਦੇ ਨਾਲ ਰਿਲੇਟਡ ਹੋਰ ਬਿਮਾਰੀਆਂ ਕਿ ਭੁੱਖ ਨਾ ਲੱਗਣੀ, ਜੇ ਭੁੱਖ ਲੱਗਣੀ ਤੇ ਹਜਮ ਨਾ ਹੋਣਾ, ਜਾਂ ਲਿਵਰ ਦੇ ਐਂਜ਼ਾਈਮ ਓਵਰਵਰਕ ਕੰਮ ਕਰਨ ਲੱਗ ਜਾਣੇ ਤੇ ਉਹਦੇ ਨਾਲ weight ਹੀ ਵਧਣ ਲੱਗ ਜਾਣਾ। Weight ਇੰਨਾ ਕੁ ਵਧਣਾ ਕਿ ਪਾਣੀ ਵੀ ਦੇਸੀ ਘਿਓ ਵਾਂਗੂ ਲੱਗਣਾ। ਤੇ ਕਈ ਦੇਸੀ ਘਿਓ ਖਾਂਦੇ ਆ, ਉਹ ਲਿਵਰ ਇੰਨਾ ਕੰਮ ਨਹੀਂ ਕਰਦਾ ਤੇ ਉਹ ਦੇਸੀ ਘਿਓ ਵੀ ਖਾਈ ਜਾਂਦੇ, ਦਿਨੋਂ ਦਿਨ ਸੁੱਕਦੇ ਜਾਂਦੇ ਆ।
ਵੈਦ ਸਾਹਿਬ, ਜਿੱਦਾਂ ਤੁਸੀਂ ਦੱਸਿਆ ਵੀ ਫੈਟੀ ਲੀਵਰ ਜਿਹੜਾ, ਤੁਸੀਂ ਦੱਸਿਆ ਵੀ ਲੀਵਰ ਸੁੰਗੜ ਜਾਂਦਾ, ਇੱਕ ਫੈਟੀ ਲੀਵਰ ਆ, ਕੀ ਇਹ ਚ ਫਰਕ ਆ ਤੇ ਕੀ ਇਹਦੇ ਲੱਛਣ ਆ, ਕੀ ਕਾਰਨ ਆ ਇਹਨਾਂ ਦਾ?
ਜੀ। ਦੇਖੋ, ਮੋਟੇ ਤੇ ਪਤਲੇ 'ਚ ਫਰਕ ਹੈ। ਜੇ ਲਿਵਰ ਫੈਟੀ ਹੋ ਗਿਆ, 90% ਲੋਕ ਜਿਹੜੇ ਆ, 95% ਲਿਵਰ ਫੈਟੀ ਦੇ ਨਾਲ ਹੀ ਅੱਜ ਜੂਝ ਰਹੇ, ਕਿਉਂਕਿ ਲਿਵਰ ਫੈਟੀ ਹੋ ਗਿਆ, ਉਹਦੇ ਨਾਲ ਓਵਰਵੇਟ ਹੋਣਾ ਸ਼ੁਰੂ ਹੋ ਗਿਆ। ਕਈ ਕਹਿੰਦੇ ਜੀ ਅਸੀਂ ਤੇ ਇੱਕ ਰੋਟੀ ਖਾਂਦੇ ਆ, ਭਾਰ ਸਾਡਾ ਵੱਧਦਾ ਜਾਂਦਾ। ਕਈ ਕਹਿੰਦੇ ਖਾਂਦੇ ਹੀ ਨਹੀਂ ਜੀ, ਪਾਣੀ ਵੀ ਦੇਸੀ ਘਿਓ ਵਾਂਗੂ ਲੱਗਦਾ ਏ। ਸੋ ਇਹ ਚੀਜ਼ਾਂ ਜਿਹੜੀਆਂ ਪੇਟ ਦੀਆਂ ਹੈਗੀਆਂ, ਜਦੋਂ ਆਪਾਂ ਐਲੋਪੈਥੀ ਡਾਕਟਰਾਂ ਕੋਲ ਜਾਂਦੇ ਆ, ਉਹ ਸਿੱਧਾ ਕਹਿੰਦੇ ਤੈਨੂੰ ਜੇ IBS ਦੀ ਪ੍ਰੋਬਲਮ ਹੋ ਗਈ, ਤੈਨੂੰ ਪੇਟ ਦੀ IBS ਦੀ ਪ੍ਰੋਬਲਮ ਹੋ ਗਈ। ਉਹ ਬੰਦਾ ਉਦਾਂ ਡਰਿਆ ਫਿਰਦਾ ਜੀ IBS ਵਗੈਰਾ ਕਿਹੜੀ ਬਿਮਾਰੀ ਲੱਗ ਗਈ ਹੈ। ਸੋ IBS ਜਿਹੜੀ ਹੈ ਇਰੀਟੇਟ ਬੋਇਲ ਸਿੰਡਰਮ, ਸੋ ਪੇਟ ਦੇ ਵਿੱਚ ਗੜਬੜ, ਆਪਾਂ ਆਯੁਰਵੈਦ ਵਿੱਚ ਕਹਿ ਦਿੰਦੇ ਆ, ਪੰਜਾਬੀ 'ਚ ਕਹਿ ਦਿੰਦੇ ਜੀ ਪੇਟ 'ਚ ਗੜਬੜ ਸ਼ੁਰੂ ਹੋ ਗਈ।
ਸੋ ਉਹ ਜਿਹੜੀ ਬਿਮਾਰੀ ਹੈ ਪੇਟ ਦੀ, ਇਹ ਖਾਣੇ ਪੀਣਾ ਨੂੰ ਹਜ਼ਮ ਕਰਨਾ, ਜਿਹੜੀ ਲਾਰਜ ਇੰਟੈਸਟਾਈਨ, ਵੱਡੀ ਅੰਤੜੀ ਨੂੰ ਸਾਫ਼ ਰੱਖਣਾ, ਕਬਜ਼ ਨਹੀਂ ਹੋਣ ਦੇਣੀ, ਖਾਧਾ ਪੀਤਾ ਪ੍ਰੋਪਰ ਹਜ਼ਮ ਕਰਨਾ। ਜਿਹੜਾ ਜੰਕ ਫੂਡ ਹੈ ਜਾਂ ਕੈਚਅਪ, ਸੌਸਸ ਜਾਂ ਤੁਹਾਡੀਆਂ ਜਿਹੜੀਆਂ ਤਲੀਆਂ ਚੀਜ਼ਾਂ, ਫਰਾਈ ਚੀਜ਼ਾਂ ਜਿਹੜੀਆਂ ਹੈਗੀਆਂ, ਜਾਂ ਤੁਸੀਂ ਬਜ਼ਾਰੀ ਸਮਾਨ ਖਾਂਦੇ, ਪੀਜ਼ੇ, ਬਰਗਰ ਜਾਂ ਬਹੁਤੀਆਂ ਫਰਾਈ ਚੀਜ਼ਾਂ ਖਾਂਦੇ, ਉਹ ਵੀ ਤੁਹਾਡੇ ਲਿਵਰ ਨੂੰ ਖਰਾਬ ਕਰਦੀਆਂ, ਕਿਉਂਕਿ ਅੱਜ ਦੇ ਜ਼ਮਾਨੇ ਦੇ ਵਿੱਚ ਐਕਸਰਸਾਈਜ਼ ਰਹਿ ਨਹੀਂ ਗਈ। ਅੱਗੇ ਲੋਕ ਸਵੇਰੇ ਉੱਠ ਕੇ 2 ਕਿਲੋਮੀਟਰ, 2 ਕਿਲੋਮੀਟਰ ਬਾਹਰ ਲੈਟਰਿਨ ਜਾਂਦੇ ਸੀ, ਹੁਣ ਕਮਰੇ ਦੇ ਵਿੱਚ ਹੀ ਬਣ ਗਈਆਂ। ਲੈਟਰਿਨ ਆਈ ਹੋਵੇ ਚਾਹੇ ਨਾ ਆਈ ਹੋਵੇ, ਟਾਈਮ ਦੇਖ ਕੇ ਉੱਥੇ ਬਹਿਣਾ ਹੀ ਹੈ। ਸੋ ਫਿਰ ਕਹਿਣਾ ਜੀ ਕਬਜ਼ ਹੋ ਗਈ। ਸੋ ਐਕਸਰਸਾਈਜ਼ ਜਿਹੜੀ ਹੈ, ਐਕਸਰਸਾਈਜ਼ ਜਿਹੜੀ ਹਜ਼ਮ ਕਰਦੀ ਹੈ ਸਿਸਟਮ ਸਾਰਾ ਖਾਣਾ ਪੀਣਾ ਨੂੰ ਤੇ ਸਿਸਟਮ ਨੂੰ ਸਟਰੋਂਗ ਕਰਦੀ ਹੈ। ਜੇ ਤੁਹਾਡਾ ਸਿਸਟਮ ਖਰਾਬ ਹੋ ਗਿਆ, ਲਿਵਰ ਖਰਾਬ ਹੋ ਗਿਆ, ਪੇਟ ਦੇ ਵਿੱਚ ਬਾਰ-ਬਾਰ ਤੁਹਾਨੂੰ ਪ੍ਰੋਬਲਮ ਆ ਰਹੀ ਹੈ, ਤੁਹਾਨੂੰ ਕਬਜ਼ ਰਹਿ ਰਹੀ ਹੈ ਜਾਂ ਬਾਰ-ਬਾਰ ਲੈਟਰਿਨ ਲੱਗ ਰਹੀ ਆ ਜਾਂ ਅਫਾਰਾ ਪੈ ਰਿਹਾ, ਲਿਵਰ ਫੈਟੀ ਹੋ ਰਿਹਾ, ਲਿਵਰ ਫੈਟੀ ਦੇ ਨਾਲ ਹੋਰ ਤੁਹਾਨੂੰ ਪ੍ਰੋਬਲਮ ਹੋ ਰਹੀ ਆ, ਤੇ ਤੁਸੀਂ ਘਰ ਬੈਠੇ ਹੀ ਕਾੜਾ ਬਣਾਉਣਾ, ਸਵੇਰੇ ਬਣਾ ਕੇ ਸਵੇਰੇ ਪੀਣਾ ਸ਼ੁਰੂ ਕਰ ਦੇਣਾ। ਉਹਦੇ ਨਾਲ ਤੁਹਾਡੀਆਂ ਪੇਟ ਦੀਆਂ ਪ੍ਰੋਬਲਮਾਂ ਜਿਹੜੀਆਂ ਉਹ ਬਿਲਕੁਲ ਠੀਕ ਹੋ ਜਾਣਗੀਆਂ। ਉਹਦੇ ਵਿੱਚ ਤੁਹਾਨੂੰ ਜਿਹੜੀਆਂ ਥੋੜ੍ਹਾ ਜਿਹਾ ਪਰਹੇਜ਼ ਕਰਨਾ ਪੈਣਾ ਕਿ ਜੇ ਤੁਸੀਂ ਖੱਟੀਆਂ ਚੀਜ਼ਾਂ, ਤਲੀਆਂ ਚੀਜ਼ਾਂ, ਫਰਾਈ ਚੀਜ਼ਾਂ, ਬਾਜ਼ਾਰ ਦਾ ਸਮਾਨ, ਚਾਹ, ਕੌਫੀ, ਕੋਲਡ ਡਰਿੰਕ, ਇਹ ਸਾਰੀਆਂ ਤੁਹਾਨੂੰ ਚੀਜ਼ਾਂ ਬੰਦ ਕਰਨੀਆਂ ਪੈਣੀਆਂ। ਕਾੜਾ ਤੁਸੀਂ ਬਣਾ ਲੈਣਾ। ਸੋ ਸਮਾਨ ਤੁਹਾਨੂੰ ਮੈਂ ਲਿਖਾ ਦੇਣਾ। ਸਵੇਰੇ ਖਾਲੀ ਪੇਟ ਪੀਣਾ ਹੈ। ਥੋੜ੍ਹੇ ਦਿਨ ਪੀਓਗੇ, ਪੇਟ ਵੀ ਤੁਹਾਡਾ ਅੰਦਰ ਨੂੰ ਜਾਊਗਾ, weight ਵੀ ਤੁਹਾਡਾ ਘਟਣਾ ਸ਼ੁਰੂ ਹੋ ਜਾਊਗਾ, ਖਾਧਾ ਪੀਤਾ ਵੀ ਹਜ਼ਮ ਹੋਣਾ ਸ਼ੁਰੂ ਹੋ ਜਾਊਗਾ, ਲਿਵਰ ਫੈਟੀ ਜਿਹੜਾ ਉਹ ਤੁਹਾਡਾ ਪ੍ਰੋਪਰ ਵਰਕ ਕਰਨ ਲੱਗ ਜਾਏਗਾ, ਲਿਵਰ ਠੀਕ ਹੋਣਾ ਸ਼ੁਰੂ ਹੋ ਜਾਏਗਾ।
ਵੈਦ ਸਾਹਿਬ, ਇਹ ਜਿਹੜਾ ਨੁਸਖਾ ਆ ਇਹ ਤੁਸੀਂ ਦੱਸਣਾ ਤਾਂ ਹੈਗਾ ਹੀ ਹੈ, ਨਾਲ ਨਾਲ ਇਹ ਵੀ ਦੱਸਣਾ ਵੀ ਕਿੰਨੀ ਮਾਤਰਾ ਵਿੱਚ ਲੈਣਾ। ਕੀ ਇਹਨੂੰ ਹਰੇਕ ਬੰਦਾ, ਹਰੇਕ ਤਸੀਰ ਵਾਲਾ ਲੈ ਸਕਦਾ ਹੈ?
ਬਿਲਕੁਲ, ਇਹ ਫਾਰਮੂਲਾ ਜਿਹੜਾ ਹਰ ਤਸੀਰ 'ਚ ਲੈ ਸਕਦਾ। ਮੈਂ ਜਦੋਂ ਵੀ ਗੱਲ ਦੱਸਦਾ ਹੁੰਨਾ ਕਿ ਤੁਹਾਡੇ ਕਿਚਨ ਦੇ ਵਿੱਚ ਹੀ ਪਿਆ ਸਮਾਨ ਪਿਆ, ਉਹਦੇ ਤੋਂ ਫਾਰਮੂਲਾ ਬਣਾਉਣਾ ਅਸੀਂ, ਬਾਹਰੋਂ ਕੋਈ ਸਮਾਨ ਇਕੱਠਾ ਕਰਕੇ ਨਹੀਂ ਲਿਆਉਣਾ। ਤੋ ਇਹਦੇ ਵਿੱਚ ਆਪਾਂ ਪਾਣੀ ਹੈ ਸੌਂਫ, ਜਵੈਣ ਤੇ ਜੀਰਾ। ਸੌਂਫ, ਜਵੈਣ ਤੇ ਜੀਰਾ। 50 ਗ੍ਰਾਮ ਇਹਦੇ 'ਚ ਜੀਰਾ ਲੈਣਾ, 100 ਗ੍ਰਾਮ ਲੈਣੀ ਜਵੈਣ, 100 ਗ੍ਰਾਮ ਲੈਣੀ ਸੌਂਫ ਮਿੱਠੀ। ਸੋ ਇਹ ਤਿੰਨੇ ਚੀਜ਼ਾਂ ਨੂੰ ਲੈ ਕੇ ਦਰੜ ਫੜੜ ਕਰਕੇ ਰੱਖ ਲਓ। ਸਵੇਰੇ ਉੱਠ ਕੇ ਇੱਕ ਗਲਾਸ ਪਾਣੀ ਦਾ ਪਤੀਲੀ 'ਚ ਪਾਓ ਤੇ ਇੱਕ ਚਮਚਾ ਭਰ ਕੇ ਇਹਦੇ ਵਿੱਚ ਪਾ ਦਿਓ। ਨਾਲ 10-12 ਪੱਤੇ ਜਿਹੜੇ ਪੁਦੀਨੇ ਦੇ ਕੁੱਟ ਕੇ ਪਾ ਦਿਓ, ਥੋੜ੍ਹਾ ਜਿਹਾ ਅਦਰਕ ਦਾ ਛੋਟਾ ਜਿਹਾ ਪੀਸ ਕੁੱਟ ਕੇ ਵਿੱਚ ਪਾ ਦਿਓ, ਵਿੱਚ ਉਹਦੇ ਕਾਲਾ ਨਮਕ ਸਵਾਦ ਅਨੁਸਾਰ, ਥੋੜ੍ਹਾ ਜਿਹਾ ਗੁੜ ਤੇ ਇੱਕ ਨਿੰਬੂ। ਨਿੰਬੂ ਨਿਚੋੜਨਾ ਨਹੀਂ, ਨਿੰਬੂ ਨੂੰ ਕੱਟ ਕੇ ਛਿੱਲੜ ਸਮੇਤ ਬਰੀਕ ਬਰੀਕ ਕਰਕੇ ਉਹਦੇ ਵਿੱਚ ਪਾ ਦੇਣਾ ਤੇ ਫਿਰ ਉਹਨੂੰ ਉਬਲਣਾ ਰੱਖ ਦੇਣਾ। ਜਦੋਂ ਉਬਲ ਉਬਲ ਕੇ ਉਹ ਅੱਧਾ ਕੱਪ ਰਹਿ ਜਾਵੇ, ਉਹਨੂੰ ਛਾਣ ਕੇ ਸਵੇਰੇ ਖਾਲੀ ਪੇਟ ਪੀਣਾ, ਘੰਟਾ ਕੁਛ ਨਹੀਂ ਖਾਣਾ ਤੇ ਤੁਸੀਂ ਦੇਖੋਗੇ ਥੋੜ੍ਹੇ ਦਿਨਾਂ ਬਾਅਦ ਕਿ ਤੁਹਾਡਾ ਪੇਟ ਤੇ ਤੁਹਾਡਾ ਕੋਲੈਸਟਰੋਲ ਦਾ ਲੈਵਲ, ਤੁਹਾਡਾ ਯੂਰਿਕ ਐਸਿਡ ਦਾ ਲੈਵਲ ਆਟੋਮੈਟਿਕਲੀ ਡਾਊਨ ਹੋਣੇ ਸ਼ੁਰੂ ਹੋ ਜਾਣੇ ਆ ਤੇ ਤੁਹਾਨੂੰ ਚੁਸਤੀ ਫੁਸਤੀ ਆਣੀ ਸ਼ੁਰੂ ਹੋ ਜਾਣੀ ਹੈ। ਜਿਹੜਾ ਤੁਹਾਡਾ ਸਰੀਰ ਸੁਸਤ ਜਿਹਾ ਰਹਿੰਦਾ, ਸਾਰਾ ਦਿਨ ਥੱਕੇ ਟੁੱਟੇ ਜਿਹੇ ਰਹਿੰਦੇ ਆ, ਤੁਹਾਡੇ 'ਚ ਐਨਰਜੀ ਆਣੀ ਸ਼ੁਰੂ ਹੋ ਜਾਣੀ ਹੈ। ਸੋ ਫਾਰਮੂਲਾ ਬੜਾ ਕਾਮਯਾਬ ਹੈ। ਇਹ ਫਾਰਮੂਲਾ ਜਿਹੜਾ ਅਸੀਂ ਦੱਸਦੇ ਹਾਂ ਤੁਹਾਨੂੰ, ਇਹ ਤੁਸੀਂ ਅਜਮਾ ਕੇ ਜ਼ਰੂਰ ਦੇਖੋ ਤਾਂ ਕਿ ਇਹਦੇ ਨਾਲ ਤੁਹਾਨੂੰ ਕੋਈ ਕੋਈ ਸਮੱਸਿਆ ਨਾ ਰਵੇ, ਅਸੀਂ ਤੇ ਇਹੋ ਹੀ ਦੁਆ ਕਰਦੇ ਹਾਂ। ਕੋਈ ਵਧੇਰੇ ਜਾਣਕਾਰੀ ਲਈ ਤੁਸੀਂ ਸਾਡੇ ਕਿਸੇ ਵੀ ਕਲੀਨਿਕ ਤੇ vaidrubal.com ਦੇ ਉੱਤੇ ਜਾ ਕੇ ਇਨਕੁਆਇਰੀ ਕਰ ਸਕਦੇ ਆ। ਸਤਿ ਸ਼੍ਰੀ ਅਕਾਲ।
ਸਾਡੇ ਨਾਲ ਵੈਦ ਰੂਬਲ ਤੇ ਅੱਜ ਇਹਨਾਂ ਨੇ ਜਿਹੜਾ ਦੱਸਿਆ ਵੀ ਪੇਟ ਦੀਆਂ ਜਿਹੜੀਆਂ ਸਮੱਸਿਆਵਾਂ ਜਾਂ ਆਪਣੇ ਲੀਵਰ ਦੇ ਜਿਹੜੇ ਰੋਗ ਆ, ਉਹਨਾਂ ਦੇ ਬਾਰੇ ਇਹਨਾਂ ਨੇ ਇੱਕ ਨੁਸਖਾ ਤੁਹਾਨੂੰ ਦੱਸਿਆ ਦੇਸੀ, ਜੋ ਕਿ ਤੁਸੀਂ ਘਰ ਆਪਣੇ ਰਸੋਈ ਦੇ ਵਿੱਚ ਜਿਹੜਾ ਸਮਾਨ ਪਿਆ ਹੁੰਦਾ ਉਹਦੇ ਨਾਲ ਜਿਹੜਾ ਤਿਆਰ ਕਰ ਸਕਦੇ ਆ। ਤੇ ਮੈਂ ਸਾਰੇ ਦਰਸ਼ਕਾਂ ਅੱਗੇ ਇੱਕ ਵਾਰ ਫੇਰ ਬੇਨਤੀ ਕਰੂੰਗਾ ਵੀ ਤੁਸੀਂ ਹੋਰ ਵੀ ਜੇ ਤੁਹਾਨੂੰ ਕੋਈ ਸਮੱਸਿਆਵਾਂ ਹੈਗੀਆਂ, ਤੁਸੀਂ ਘਰ ਬੈਠੇ ਉਹਦਾ ਜਿਹੜਾ ਇਲਾਜ ਚਾਹੁੰਦੇ ਹੋ, ਤੇ ਸਾਨੂੰ ਉਹ ਜ਼ਰੂਰ ਤੁਸੀਂ ਜਿਹੜਾ ਕਮੈਂਟ ਕਰਕੇ ਪੁੱਛ ਸਕਦੇ ਹੋ, ਤੇ ਉਸ ਤੋਂ ਅੱਗੇ ਤੋਂ ਜਿਹੜਾ ਵੀਡੀਓ ਤੁਸੀਂ ਉਹਦੇ ਸੰਬੰਧ ਨਾਲ ਆਪਾਂ ਜਿਹੜਾ ਵੈਦ ਸਾਹਿਬ ਨਾਲ ਗੱਲਬਾਤ ਕਰਕੇ ਜਿਹੜਾ ਤੁਹਾਡੇ ਅੱਗੇ ਲੈ ਕੇ ਆਵਾਂਗੇ। ਧੰਨਵਾਦ।